ਜਿੰਨੇ ਵੀ ਇਹ ਜਿਹੜੇ ਗੁੰਡਾ ਅਨਸਰ ਹੈਗੇ ਆ, ਇਹ ਆਪਣੇ ਆਪ ਨੂੰ ਸੁਧਾਰ ਲੈਣ, ਨਹੀਂ ਤੇ ਇਹਨਾਂ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਇਹਨਾਂ ਦੇ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਇਹਨਾਂ ਨੂੰ ਵਾਰਨਿੰਗ ਆ ਕਿ ਇਹ ਜਿਹੜਾ ਕਿ ਜਾਂ ਤੇ ਏਰੀਆ ਛੱਡ ਜਾਣ, ਨਹੀਂ ਤੇ ਇਹਨਾਂ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਏਐਸਆਈ ਕੁਲਵੰਤ ਸਿੰਘ ਨਾਲ ਸਾਡੀ ਫੋਰਸ ਬਾਹਮਣੀ ਵਾਲੇ ਜਿਹੜਾ ਸੂਆ ਉੱਥੇ ਨਾਕਾ ਲਾਇਆ ਸੀ ਤੇ ਇੱਕ ਜਿਹੜੀ ਸਵਿਫਟ ਗੱਡੀ ਜਿਹੜੀ ਜਦੋਂ ਆਈ ਆ, ਉਹਦਾ ਨੰਬਰ ਹੈਗਾ ਸੀ ਆਪਣਾ P B zero eight E D ਚਾਰ ਦੋ ਤਿੰਨ ਤਿੰਨ। ਤੇ ਇਹਨੂੰ ਰੋਕਿਆ ਜਦੋਂ ਤੇ ਇਹਦੇ ਵਿੱਚ ਦੋ ਬੰਦੇ ਸੀ, ਜਦੋਂ ਉਹ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਜਿਹੜੇ ਕਿ ਉਹ ਬੰਦੇ ਦੋ ਨੂੰ ਫੜਿਆ ਗਿਆ, ਜਿਹਦੇ ਵਿੱਚੋਂ ਕਿ ਇੱਕ ਮੰਗਲ ਸਿੰਘ ਉਰਫ ਰਾਹੁਲ ਪੁੱਤਰ ਅਨੋਖ ਸਿੰਘ ਵਾਸੀ ਮੀਰਾਂ ਵਾਲੀ ਬਸਤੀ ਦਾ ਸੀ, ਵਾਰਡ ਨੰਬਰ ਅਠਾਰਾਂ, ਤੇ ਇੱਕ ਸੁਖਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਦੁਬਲੀ ਥਾਣਾ ਸਦਰ ਪੱਟੀ ਦਾ ਹੈ। ਜਦੋਂ ਇਹਨੂੰ ਇਹਦੀ ਤਲਾਸ਼ੀ ਲਈ ਤੇ ਮੰਗਲ ਸਿੰਘ ਦੇ ਕੋਲੋਂ ਇੱਕ ਪਿਸਟਲ ਤੀਹ ਬੋਰ ਤੇ ਨਾਲ ਪੰਜ ਰੌਂਦ ਬਰਾਮਦ ਹੋਏ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਹੈ ਜੀ?
ਨਹੀਂ, ਇਹਨਾਂ ਦੇ ਨ- ਨਹੀਂ ਹੈਗੇ। ਇਹਦੇ ਨਾਲ ਜਿਹੜੇ ਪਹਿਲਾਂ ਪਿੱਛੇ ਜਿਹੇ ਤਿੰਨ ਸੌ ਸੱਤ ਦਾ ਮੁਕੱਦਮਾ ਆਇਆ, ਉਹਦੇ ਵਿੱਚ ਦੋ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਸੀ। ਉਹਨਾਂ ਨਾਲ ਇਹ ਉਹਨਾਂ ਦੇ ਜਿਹੜੇ ਫਰੈਂਡ ਹੀ ਹੈਗੇ ਆ ਤੇ ਇਹਨਾਂ ਦੇ ਪਹਿਲਾਂ ਮੁਕੱਦਮਾ ਨਹੀਂ ਹੈਗਾ।
ਸਰ, ਕੀ ਅ, ਅ, ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਇਹਨਾਂ ਦਾ ਪਰਚਾ ਦੇ ਦਿੱਤਾ ਜੀ, ਬਾਕੀ ਚਾਰ ਦਿਨ ਦਾ ਰਿਮਾਂਡ ਆ, ਪੁੱਛਗਿੱਛ ਜਾਰੀ ਹੈ, ਕਿੱਥੋਂ ਲੈ ਕੇ ਆਏ ਆ, ਕੀ ਗੱਲਬਾਤ ਹੈ, ਜੋ ਵੀ ਚੀਜ਼ ਸਾਹਮਣੇ ਉਹ ਤੁਹਾਨੂੰ ਦੱਸਿਆ ਜਾਊਗਾ।
ਧੰਨਵਾਦ ਜੀ।